ਤੁਹਾਡਾ ਪਿਛਲੇ 40 ਸਾਲਾਂ ਦਾ ਐਨਾਲਿਸਿਸ ਜਾਂ ਪਿਛਲੇ ਜਿਹੜੇ 20 ਤੋਂ 24 ਦਾ ਐਨਾਲਿਸਿਸ, ਉਹਦੇ ਵਿੱਚ ਕੀ ਤੁਹਾਨੂੰ ਸਮਝ ਵਿੱਚ ਆਇਆ, ਕਿੰਨਾ ਨੁਕਸਾਨ ਹੋਇਆ ਤੇ ਉਸ ਨੁਕਸਾਨ ਦੀ ਭਰਪਾਈ ਹੋ ਪਾਈ? ਆਪਾਂ ਇਹਦੇ ਬਾਰੇ ਕੀ ਜਾਣਦੇ?
ਇਸ ਚੀਜ਼ ਬਾਰੇ ਹਾਲੇ ਤੱਕ ਕੋਈ ਰਿਪੋਰਟ ਨਹੀਂ ਹੈਗੀ, ਕੋਈ ਇਹਦਾ ਔਨ ਗਰਾਊਂਡ ਇਹਦੀ ਸਟੱਡੀਜ਼ ਨਹੀਂ ਹੈਗੀਆਂ, ਜਿਹੜੀਆਂ ਲਾਰਜ ਸਕੇਲ ਜਿਹਨੂੰ ਅਸੀਂ ਸਟੱਡੀਜ਼ ਕਹਿੰਦੇ ਹਾਂ। 2023 ਦੇ ਵਿੱਚ ਜਦ ਰਿਲੀਫ ਫੰਡ ਦੀ ਗੱਲ ਹੋਈ ਸੀਗੀ, 6500 ਰੁਪਿਆ ਪਰ ਪਰਸਨ ਨੂੰ ਮਿਲਿਆ ਸੀਗਾ। ਉਹਦੇ ਉਹ ਕੋਈ ਔਰ ਉਹ ਵੀ ਜੋ ਆਇਆ ਸੀਗਾ, ਜੋ ਨਿਊਜ਼ ਦੇ ਵਿੱਚ ਮੈਂਸ਼ਨ ਕੀਤਾ ਗਿਆ, ਉਹ ਸੈਂਟਰਲ ਗਵਰਨਮੈਂਟ ਤੋਂ ਆਇਆ ਸੀਗਾ, ਸਟੇਟ ਤੋਂ ਨਹੀਂ ਕੁਝ ਆਇਆ ਸੀਗਾ। ਇਸ ਟਾਈਮ ਤੇ ਵੀ ਲੋਕਾਂ ਨੂੰ ਜੋ ਤੁਸੀਂ ਹਾਲਾਤ ਦੇਖ ਰਹੇ ਹੋ, ਉਹਦੇ ਵਿੱਚ ਲੋਕਾਂ ਨੇ ਮੁਆਵਜ਼ਾ ਉਹਨਾਂ ਨੂੰ ਲੋੜ ਹੈ। It's not ਕਿ ਉਹ ਕੋਈ ਉਹ ਦੇ ਇੱਕ ਨੈਚੁਰਲ ਕਲੈਮਿਟੀ ਦੇ ਕਨਸੈਪਟ ਦੇ ਨਾਲ ਜੇ ਦੇਖੀਏ ਤੇ ਉਹਨਾਂ ਨੂੰ ਇੱਕ ਹੈਂਡ ਹੋਲਡਿੰਗ ਦੀ ਬਹੁਤ ਲੋੜ ਹੈ। ਇਸ ਕਰਕੇ ਇਸ ਤੇ ਜ਼ਰੂਰ ਇੱਕ ਇੰਸ਼ੋਰੈਂਸ ਪਰਸਪੈਕਟਿਵ ਬਣਾਉਣਾ ਜ਼ਰੂਰੀ ਹੈ ਕਿ ਸਪੈਸ਼ਲੀ ਜਿਹੜੇ ਬਾੜ੍ਹ ਇਫੈਕਟਡ ਏਰੀਆਜ਼ ਨੇ, ਉਥੇ ਇੱਕ ਇੰਸ਼ੋਰੈਂਸ ਵਾਲਾ ਕਨਸੈਪਟ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਐਟਲੀਸਟ ਉੱਥੋਂ ਇੱਕ ਨੌਲੇਜ ਆ ਸਕੇ ਕਿ ਕਿੰਨੇ ਦਾ ਨੁਕਸਾਨ ਹੋਇਆ।
ਬਹੁਤ ਸੇ ਖਰਚੇ ਐਸੇ ਹੋਣਗੇ ਜਿਹਨੂੰ ਕਦੇ ਵੀ ਉਹਦੀ ਭਰਪਾਈ ਨਹੀਂ ਹੁੰਦੀ।
ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਗਰੀਬ
ਕਿਉਂਕਿ ਉਹ ਸਰਕਾਰਾਂ ਦੇ ਜਿਹੜਾ ਕ੍ਰਾਈਟੇਰੀਅਨ ਫਿਕਸ ਹੁੰਦਾ, ਫਾਰਮੂਲਾ ਬਣਦਾ, ਉਹਦੇ ਵਿੱਚ ਨਹੀਂ ਸ਼ਾਇਦ ਆਉਂਦੇ ਹੋਣਗੇ।
ਹਾਂ, ਉਹਦੇ ਵਿੱਚ ਨਹੀਂ ਆਉਂਦੇ, ਕਿਉਂਕਿ ਕਈ ਵਾਰੀ ਅਸੀਂ ਸਾਡੀ ਟੀਮ ਜਦ ਫੀਲਡ 'ਚ ਵੀ ਗਈ ਸੀਗੀ ਤਾਂ ਅਸੀਂ ਉਹ ਲੋਕਾਂ ਨੂੰ ਵੀ ਮਿਲੇ ਜਿਨ੍ਹਾਂ ਇਹ ਤੀਸਰੀ ਵਾਰੀ ਹੰਢਾ ਰਹੇ ਸੀਗੇ ਬਾੜ੍ਹ ਨੂੰ। ਉਹ ਹੁਣ ਇਸ ਵਾਰੀ ਉਹਨਾਂ ਦੇ ਹੱਥ ਖੜ੍ਹੇ ਹੋ ਗਏ ਸੀਗੇ। ਉਹਨਾਂ ਦਾ ਇਹ ਸੀ ਵੀ ਅਸੀਂ ਹੁਣ ਇੱਥੇ ਨਹੀਂ ਰਹਿਣਾ। ਹੁਣ ਤੁਸੀਂ ਇਸ ਇਸ ਕਨਸੈਪਟ ਨੂੰ ਜੇ ਅਸੀਂ ਟੋਟੈਲਿਟੀ 'ਚ ਦੇਖੀਏ ਤੇ ਇਹ ਤੁਹਾਡੀ ਸਟੇਟ ਇਕਨੋਮੀ ਨੂੰ ਬਹੁਤ ਵੱਡਾ ਝਟਕਾ ਲਾਊਗਾ।